ਸਵਾਗਤ ਹੈ ਜੀ ਤੁਹਾਡਾ ਸਾਡੇ JASSKITCHEN ਵਿੱਚ। ਅੱਜ ਅਸੀਂ ਤੁਹਾਨੂੰ ਸਿਖਾਵਾਂਗੇ ਵੀ ਕਲੇਜੀ ਕਿਸ ਤਰ੍ਹਾਂ ਬਣਦੀ ਹੈ। ਘਰ ਦੇ ਹੀ ਮਸਾਲਿਆਂ ਨਾਲ, ਆਮ ਮਸਾਲਿਆਂ ਨਾਲ, ਕੋਈ ਬਾਹਰੋਂ ਫਾਲਤੂ ਮਸਾਲਾ ਲਿਆਉਣ ਦੀ ਲੋੜ ਨਹੀਂ ਹੈ। ਸਿੰਪਲ ਸਾਦੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਜੀ। ਅੱਧਾ ਕਿਲੋ ਕਲੇਜੀ ਨੂੰ ਮੈਰੀਨੇਟ ਕਰਾਂਗੇ। ਮੈਰੀਨੇਟ ਕਰਨ ਲਈ ਲਵਾਂਗੇ ਜੀ ਚਾਰ ਚਮਚ ਦਹੀਂ। ਉਦੋਂ ਬਾਅਦ ਪਾਵਾਂਗੇ ਜੀ ਆਪਾਂ ਇੱਕ ਚਮਚ ਹਲਦੀ, ਇੱਕ ਚਮਚ ਪਾਵਾਂਗੇ ਜੀ ਲੂਣ। ਇਸ ਤੋਂ ਬਾਅਦ ਪਾਵਾਂਗੇ ਜੀ ਅੱਧਾ ਚਮਚ ਮਿਰਚ ਦਾ। ਹੁਣ ਪਾਵਾਂਗੇ ਜੀ ਆਪਾਂ ਗਰਮ ਮਸਾਲਾ ਇੱਕ ਚਮਚ। ਹੁਣ ਨਿਚੋੜਾਂਗੇ ਜੀ ਡੇਢ ਨਿੰਬੂ। ਹੁਣ ਕਰਾਂਗੇ ਜੀ ਇਹਨੂੰ ਮਿਕਸ। ਇੱਕ ਚੀਜ਼ ਹੋਰ ਐਡ ਕਰਾਂਗੇ ਜੀ ਇਹਦੇ ਵਿੱਚ ਰੰਗ ਵਾਸਤੇ, ਥੋੜ੍ਹਾ ਅੱਧਾ ਚਮਚ ਪਾਵਾਂਗੇ ਆਪਾਂ ਦੇਗੀ ਮਿਰਚ। ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਕਰਾਂਗੇ ਜੀ ਕਲੇਜੀ ਨੂੰ ਮੈਰੀਨੇਟ। ਹੁਣ ਕਰਾਂਗੇ ਜੀ ਇਹਨੂੰ ਮਿਕਸ। ਮਿਕਸ ਕਰਨ ਤੋਂ ਬਾਅਦ ਘੱਟੋ ਘੱਟ ਇੱਕ ਘੰਟਾ ਲਾਜ਼ਮੀ ਇਸ ਨੂੰ ਫਰਿੱਜ ਵਿੱਚ ਰੱਖੋ। ਇੱਕ ਘੰਟਾ ਤਾਂ ਜ਼ਰੂਰੀ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ। ਮਿਕਸ ਕਰਨ ਤੋਂ ਬਾਅਦ ਇਹਨੂੰ ਰੱਖਾਂਗੇ ਜੀ ਫਰਿੱਜ 'ਚ। ਹੁਣ ਇਸ ਤੋਂ ਬਾਅਦ ਮਿਲਾਂਗੇ ਆਪਾਂ ਤੁਹਾਨੂੰ ਇੱਕ ਘੰਟੇ ਬਾਅਦ।
ਲਓ ਜੀ, ਹੁਣ ਆਪਾਂ ਕਰਾਂਗੇ ਜੀ ਗੈਸ ਔਨ ਕਰਾਂਗੇ, ਹੁਣ ਰੱਖਾਂਗੇ ਜੀ ਕੜਾਹੀ।
ਵੀ ਸਾਫ਼ ਵੀ ਕਰਨੀ ਹੈ।
ਕੜਾਹੀ ਨੂੰ ਕਰਾਂਗੇ ਜੀ ਸਾਫ਼।
ਠੀਕ ਹੈ।
ਹੁਣ ਇਹਦੇ 'ਚ ਪਾਵਾਂਗੇ ਜੀ ਆਪਾਂ ਤੇਲ, ਇੱਕ ਕੜਛੀ ਤੇਲ ਪਾਵਾਂਗੇ ਜੀ ਇਹ 'ਚ। ਤੇਲ ਨੂੰ ਕਰਾਂਗੇ ਜੀ ਚੰਗੀ ਤਰ੍ਹਾਂ ਗਰਮ। ਇਹਦਾ ਕੱਚਾਪਨ ਸਾਰਾ ਦੂਰ ਕਰਨਾ ਹੈ ਜੀ। ਚੰਗੀ ਤਰ੍ਹਾਂ ਗਰਮ ਹੋਣ ਤੱਕ ਇਹਦੀ ਵੇਟ ਕਰਾਂਗੇ। ਲਓ ਜੀ, ਤੇਲ ਗਰਮ ਹੋਣ ਲੱਗ ਗਿਆ। ਇੰਨਾ ਧਿਆਨ ਰੱਖਿਓ ਵੀ ਤੇਲ ਕੱਚਾ ਨਾ ਰਵੇ ਬਸ, ਨਹੀਂ ਤਾਂ ਤੇਲ ਦੀ ਹਮਕ ਆਉਂਦੀ ਰਹਿੰਦੀ ਆ। ਤੇਲ ਹੋ ਗਿਆ ਜੀ ਸਾਡਾ ਗਰਮ। ਚਲੋ ਹੁਣ ਪਾਵਾਂਗੇ ਜੀ ਇਹ 'ਚ ਜੀਰਾ।
ਹੁਣ ਠੀਕ ਹੈ।
ਜੀਰਾ ਚੰਗੀ ਤਰ੍ਹਾਂ ਭੁੰਨਾਂਗੇ। ਇੱਕ ਚਮਚ ਪਾਵਾਂਗੇ ਜੀ ਲਸਣ ਕੱਟਿਆ ਹੋਇਆ, ਇੱਕ ਚਮਚ ਪਾਵਾਂਗੇ ਅਦਰਕ। ਥੋੜ੍ਹਾ ਜਿਹਾ ਭੁੰਨਾਂਗੇ ਜੀ ਇਹਨੂੰ। ਥੋੜ੍ਹਾ ਜਿਹਾ ਬਰਾਊਨ ਹੋਣ ਤੱਕ ਭੁੰਨਾਂਗੇ। ਜਦ ਬਰਾਊਨ ਹੋ ਜਾਊਗਾ, ਉਸ ਤੋਂ ਬਾਅਦ ਪਾਵਾਂਗੇ ਜੀ ਇਹ 'ਚ ਪਿਆਜ਼।
ਹਾਂ ਬਸ।
ਹੁਣ ਦੋ ਵੱਡੇ ਪਿਆਜ਼ ਚੋਪ ਕੀਤੇ ਹੋਏ ਪਾਵਾਂਗੇ ਜੀ ਵਿੱਚ।
ਇਹਨਾਂ ਨੂੰ ਬਰਾਊਨ ਹੋਣ ਤੱਕ ਭੁੰਨਾਂਗੇ ਜੀ। ਪਿਆਜ਼ ਹੋ ਗਏ ਨੇ ਜੀ ਚੰਗੀ ਤਰ੍ਹਾਂ ਬਰਾਊਨ। ਪਿਆਜ਼ ਭੁੰਨੇ ਗਏ ਨੇ ਜੀ ਚੰਗੀ ਤਰ੍ਹਾਂ। ਇਹਦੇ 'ਚ ਹੁਣ ਮਸਾਲੇ ਪਾਵਾਂਗੇ। ਇਹਦੇ 'ਚ ਮਸਾਲੇ ਥੋੜ੍ਹੇ ਘੱਟ ਪਾਵਾਂਗੇ ਕਿਉਂਕਿ ਮੈਰੀਨੇਟ ਕਰਨ ਵੇਲੇ ਅਸੀਂ ਪਹਿਲੇ ਮਸਾਲੇ ਪਾਤੇ ਨੇ, ਅਤੇ ਹੁਣ ਥੋੜ੍ਹੇ ਹੀ ਮਸਾਲੇ ਪਾਵਾਂਗੇ। ਇਹ 'ਚ ਪਾਵਾਂਗੇ ਜੀ ਅੱਧਾ ਚਮਚ ਹਲਦੀ, ਚੌਥਾ ਹਿੱਸਾ ਪਾਵਾਂਗੇ ਜੀ ਲੂਣ, ਦੋ ਤਿੰਨ ਚੁਟਕੀਆਂ, ਅੱਧਾ ਚਮਚ ਪਾਵਾਂਗੇ ਜੀ ਦੇਗੀ ਮਿਰਚ। ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਇੱਕ ਚਮਚ ਕੱਟੀਆਂ ਹੋਈਆਂ, ਬਰੀਕ ਕੱਟੀਆਂ ਹੋਈਆਂ ਮਿਰਚਾਂ ਪਾਵਾਂਗੇ ਜੀ।
ਦੋ ਟਮਾਟਰ ਪਾਵਾਂਗੇ ਜੀ ਗ੍ਰਾਈਂਡ ਕੀਤੇ ਹੋਏ। ਦਸ ਮਿੰਟ ਮਸਾਲੇ ਨੂੰ ਭੁੰਨਾਂਗੇ। ਅੱਧੀ ਕੌਲੀ ਪਾਣੀ ਐਡ ਕਰਾਂਗੇ ਜੀ ਇਹ 'ਚ। ਦੋ ਤਿੰਨ ਮਿੰਟ ਭੁੰਨਣ ਤੋਂ ਬਾਅਦ ਇਹ 'ਚ ਆਪਾਂ ਪਾਵਾਂਗੇ ਜੀ ਕਸੂਰੀ ਮੇਥੀ। ਪੰਜ ਕੁ ਮਿੰਟ ਮਸਾਲਾ ਹੋਰ ਭੁੰਨਾਂਗੇ ਜੀ ਇਹ। ਮਸਾਲੇ ਨੇ ਤੇਲ ਛੱਡਤਾ ਜੀ, ਇਹ ਚੰਗੀ ਤਰ੍ਹਾਂ ਭੁੰਨਿਆ ਗਿਆ। ਕਰੋ ਕਾਰਵਾਈ ਅਗਲੀ।
ਚਲੋ ਦਿਖਾ ਦਿਖਾ।
ਹੁਣ ਇਹ 'ਚ ਐਡ ਕਰਾਂਗੇ ਜੀ ਮੈਰੀਨੇਟ ਕੀਤੀ ਹੋਈ ਕਲੇਜੀ।
ਹਾਂਜੀ।
ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ। ਜਿਹੜੇ ਭਾਂਡੇ 'ਚ ਮੈਰੀਨੇਟ ਕੀਤਾ ਸੀ, ਉਹਦੇ 'ਚ ਪਾਣੀ ਪਾ ਕੇ ਥੋੜ੍ਹਾ ਜਿਹਾ 'ਚ ਪਾਣੀ ਐਡ ਕਰਾਂਗੇ। ਟਰਾਈ ਕਰਕੇ ਜ਼ਰੂਰ ਦੱਸਿਓ ਜੀ ਸਾਨੂੰ ਕਮੈਂਟਾਂ 'ਚ ਵੀ ਕਿਹੋ ਜਿਹੀ ਬਣੀ ਆ। ਬਹੁਤ ਵਧੀਆ ਰੈਸਪੀ ਬਣੂਗੀ। ਜਿਹੋ ਜਿਹੀ ਤੁਹਾਨੂੰ ਜਿਹੋ ਜਿਹੀ ਰੈਸਪੀ ਤੁਹਾਨੂੰ ਅਸੀਂ ਇਹ ਦੱਸ ਰਹੇ ਹਾਂ, ਸੇਮ ਐਜ਼ it is ਹੀ ਬਣੂਗੀ। ਉਬਾਲੀ ਆਉਣ ਤੋਂ ਬਾਅਦ ਇਹਨੂੰ ਦਸ ਪੰਦਰਾਂ ਮਿੰਟ ਲਈ ਅਸੀਂ ਰਿੱਝਣ ਦੇਵਾਂਗੇ ਜੀ। ਹੁਣ ਇਹਨੂੰ ਢੱਕ ਦਿਆਂਗੇ ਜੀ ਆਪਾਂ। ਮਿਲਦੇ ਹਾਂ ਜੀ ਪੰਦਰਾਂ ਮਿੰਟ ਬਾਅਦ। ਲਓ ਜੀ, ਪੰਦਰਾਂ ਮਿੰਟ ਹੋ ਗਏ ਨੇ, ਹੁਣ ਆਪਾਂ ਚੈੱਕ ਕਰਦੇ ਹਾਂ ਕਿਸ ਤਰ੍ਹਾਂ ਦਾ ਬਣਿਆ ਹੈ। ਦੇਖੋ, ਇਹਦਾ ਰੋਗਨ ਦੇਖੋ ਕਿੰਨਾ ਵਧੀਆ ਆਇਆ ਹੈ।
ਧਨੀਆ।
ਲਓ ਜੀ, ਮੁਰਗੇ ਦੀ ਕਲੇਜੀ ਬਣ ਕੇ ਹੋ ਗਈ ਆ ਤਿਆਰ। ਹੁਣ ਸਜਾਵਟ ਲਈ ਪਾਵਾਂਗੇ ਇਹਦੇ 'ਚ ਹਰਾ ਧਨੀਆ। ਇਹਨੂੰ ਢੱਕ ਕੇ ਕਰ ਦਾਂਗੇ ਜੀ ਗੈਸ ਬੰਦ। ਲਓ ਜੀ, ਮੁਰਗੇ ਕਲੇਜੀ ਬਣ ਕੇ ਆ ਤਿਆਰ। ਹੁਣ ਆਪਾਂ ਕਰਾਂਗੇ ਜੀ ਇਹਨੂੰ ਸਰਵ ਤੇ ਤੁਹਾਨੂੰ ਦਿਖਾਵਾਂਗੇ ਕਿਹੋ ਜਿਹੀ ਬਣੀ ਹੈ। ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਣਾ ਜੀ।
ਲਓ ਜੀ, ਦੇਖੋ ਰੰਗ ਦੇਖੋ ਕਿੱਡਾ ਸ਼ਾਨਦਾਰ ਆਇਆ ਇਹਦਾ। ਤੁਸੀਂ ਉਂਗਲਾਂ ਚੱਟਦੇ ਰਹਿ ਜਾਓਗੇ, ਖਾ ਕੇ ਜ਼ਰੂਰ ਦੇਖਿਓ। ਇੱਕ ਚੀਜ਼ ਤੁਹਾਨੂੰ ਦੱਸਣੀ ਆ ਵੀ ਇਹਦੇ 'ਚ ਜਿਹੜਾ ਨਿੰਬੂ ਸੀਗਾ ਨਾ, ਅਸੀਂ ਡੇਢ ਨਿੰਬੂ ਪਾਇਆ ਸੀ। ਤੁਸੀਂ ਇੱਕ ਨਿੰਬੂ ਹੀ ਪਾਇਓ, ਕਿਉਂਕਿ ਅਸੀਂ ਥੋੜ੍ਹਾ ਖੱਟਾ ਜ਼ਿਆਦਾ ਪਸੰਦ ਕਰਦੇ ਹਾਂ, ਇਸ ਕਰਕੇ ਅਸੀਂ ਡੇਢ ਨਿੰਬੂ ਪਾਇਆ। ਪਰ ਤੁਸੀਂ ਸ਼ੁਰੂਆਤ 'ਚ ਪਹਿਲਾਂ ਸਿਰਫ ਇੱਕ ਨਿੰਬੂ ਹੀ ਯੂਜ਼ ਕਰਿਓ। ਹੁਣ ਇੱਕ ਛੋਟੀ ਜਿਹੀ ਰਿਕੁਐਸਟ ਹੈ, ਤੁਸੀਂ ਜੱਸ ਚੈਨਲ ਨੂੰ ਜਲਦੀ ਤੋਂ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰੋ ਅਤੇ ਬੈਲ ਆਈਕਨ ਦੱਬ ਲਿਓ ਤਾਂ ਜੋ ਤੁਹਾਡੇ ਤੱਕ ਹਰ ਨਵੀਂ ਵੀਡੀਓ ਪਹੁੰਚਦੀ ਰਹੇ। ਤੁਹਾਡੇ ਭੈਣ ਭਰਾਵਾਂ ਦੇ ਪਿਆਰ ਕਰਕੇ ਹੀ ਸਾਡਾ ਵੀ ਹੌਸਲਾ ਵੱਧਦਾ, ਇਹਦੇ ਨਾਲ ਸਾਨੂੰ ਹੋਰ ਉਤਸ਼ਾਹ ਮਿਲਦਾ। ਪਲੀਜ਼ ਤੁਸੀਂ ਜ਼ਰੂਰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ ਹੈ ਜੀ ਤੁਹਾਡਾ ਵੀਡੀਓ ਦੇਖਣ ਲਈ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ।
मैच ऐप, ये क्या है? सुनो, मुझसे कोई गलती हुई है, मैं किसी भी डेटिंग ऐप पे नहीं हूँ। ऐसे कैसे हो सकता है? आपका प्रोफाइल है, काफी रिस्की पिक्चर है। देखिए, मैं शादीशुदा हूँ, मैं किसी भी मैरिज या डेटिंग ऐप पे नहीं हूँ। ये मेरे हस्बैंड का था तो मैं अपनी शादी में खुश हूँ। मुझे ये सब करने की क्या जरूरत है?